ਮੀਰਪੁਰੀਆ ਬਿੱਲਿਆ ਬਚ ਕੇ ਯਾਰ।
ਲਾਲਪੁਰੀ ਹੈ। ਆਹ ਚਾਰਾਂ ਵਿੱਚੋਂ ਕਹਿੰਦੇ ਮੀਰਪੁਰੀ ਹੈ, ਆ ਵੀ ਹਿੱਕ ਜ਼ੋਰ ਦੇ ਨਾਲ ਜੱਫੇ ਲਾਉਣ ਦਾ ਦਮ ਰੱਖਦਾ, ਪਰ ਵੇਖਦੇ ਵੀ ਹੁਣ ਹੰਦਿਆਂ ਦੇ ਲਾਗੇ ਵੀ ਦੇ ਦਰਮਿਆਨ
ਮੀਰਪੁਰੀਆ ਬੱਲੇ ਬੱਲੇ ਕਰਵਾ ਗਿਆ।
ਪੁੱਤਰ ਹੈ ਮੇਰੇ ਮਿੱਤਰੋ। ਆ ਇਹ ਕਹਿੰਦੇ ਸ਼ਹਿਜ਼ਾਦ ਅਲੀ ਫਰਿਆਦ ਦਾ ਮਲੂਕ ਦਾ ਵੀਰ ਹੈ। ਤਿੰਨ ਵੀਰ ਕਹਿੰਦੇ kabaddi ਖੇਡਦੇ ਐ, ਦੁਨੀਆ ਤੇ ਧੁੰਮ ਪਾਈ ਹੋਈ ਹੈ। ਪਰ ਸਾਹਮਣੇ ਉਸ ਵੇਲੇ ਆਪਾਂ ਵੇਖਦੇ ਵੀ ਚਾਰ ਜਾਫੀਆਂ ਦੇ ਵਿੱਚੋਂ ਹੁਣ ਏਕਮ ਦੀ ਕੋਸ਼ਿਸ਼ ਹੈ ਮੇਰੇ ਵੀਰੋ, ਪਰ
ਸਰਾ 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 ਉਹ ਨੌਜਵਾਨ ਹੈ ਜਿਸ ਕਰਨ ਢੇ ਅੱਜ ਕਹਿੰਦੇ ਹੁੰਦੇ ਵੀ ਕੱਪ ਕਿਸੇ ਗੱਲ ਨਹੀਂ ਜਿੱਤਿਆ ਜਾਣਾ। ਰਸਾਲੂ ਵਾਲੇ ਨੇ kabaddi ਪਾਈ ਹੈ, ਹੁਣ ਚਾਰ ਜਾਫੀ ਤਿਆਰ, ਸ਼ਾਕਾ ਨਾਲ ਨੌਜਵਾਨ ਡੱਲੇ ਵਾਲੀ ਆ। ਮੀਰਪੁਰੀਆ ਬਿੱਲਿਆ ਬਚ ਗਏ ਯਾਰ, ਬਚ ਗਏ ਯਾਰ, ਬਚ ਕੇ ਯਾਰ, ਬਚ ਕੇ ਯਾਰ।
ਅੱਜ ਆਪਣੀ ਆਈ ਤੇ ਆਇਆ ਹੋਇਆ। ਆਹ ਮੈਂ ਕਹਿੰਦੇ ਅੱਜ ਲੈ ਵੀ ਲੋਪ ਵਾਲਿਆ ਆਪਣੀ ਆਈ ਤੇ ਆਇਆ।
ਜ਼ਮਾਨਾ ਚੱਲਦਾ ਫਿਰ ਚੱਲਣਾ ਪੈਂਦਾ। ਹਰਬੰਸਪੁਰੀ ਹੈ, ਹਮੇਸ਼ਾ ਕੂਨਰ ਹੈ, ਉਧਰ ਛਿੰਦਾ ਸ਼ੂ ਮੰਤਰ ਹੈ ਔਰ ਸਾਹਮਣੇ ਵੇਖਦਾ ਇਸ ਵੇਲੇ ਪ੍ਰਤਾਪ ਕੜਿਆਣੇ ਵਾਲਾ ਹੈ। ਅੱਜ ਵੇਖਦਾ ਵੀ ਬੱਲੇ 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 ਸੱਤੀ ਖਿੱਚ ਲੈ ਇਹਨਾਂ ਨੂੰ ਪਿੱਛੇ ਨੂੰ, ਜੋਸ਼ ਵੱਖਰਾ ਹੀ ਚੜਿਆ ਹੋਇਆ ਏ। ਉਹ ਮੈਚ ਗ੍ਰੇਜੈਂਟ ਮਾਰਕਿੰਗ ਦਾ ਮਿੱਟਵੇ ਵਾਲਿਆਂ ਨਾਲ ਅੜਿਆ ਹੋਇਆ ਏ, ਅੜਿਆ ਹੋਇਆ ਏ, ਅੜਿਆ ਹੋਇਆ ਏ ਮੇਰੇ ਵੀਰੋ।
ਸਰਾ ਲੋਪੋ ਵਾਲੇ ਮੋਹਨ ਸਿੰਘ ਦੀ ਕੰਦੋਲਾ, ਬਹੁਤ ਬਹੁਤ ਧੰਨਵਾਦ ਹੈ ਮੇਰੇ ਮਿੱਤਰੋ।
ਬੱਲੇ ਬੱਲੇ
ਲਓ ਸਾਹਮਣੇ ਉਸ ਵੇਲੇ ਗੱਗੀ, ਉਧਰ ਗੱਗੀ ਵੀ ਕਹਿੰਦੇ ਹੁਣ ਆਹ ਮੁੰਡਾ ਕਹਿੰਦੇ ਅਪਰੇ ਦੇ ਲਾਗੇ, ਅਪਰੇ ਦਾ ਸੋਨਾ ਮਸ਼ਹੂਰ ਤੇ ਕਹਿੰਦੇ ਚੱਕ ਸਾਬੂ ਵਾਲਾ ਸੋਹਣ ਤੇ ਚੱਕ ਦੇਸਰਾਜ ਵਾਲਾ ਗੱਗੀ ਵੀ ਮਸ਼ਹੂਰ। ਆਹ ਵੇਖਾਂਗੇ ਪੈ ਗਈ ਪੁੱਠੀ ਵੱਜਦੇ ਪੰਪ ਹੇ
ਸਰਾ। ਹੋ ਬਾਰਕਿੰਗ ਦੇ ਵਿੱਚ ਕੀ ਹੋਈ ਜਾਂਦਾ ਕਿ ਲਹਾ ਧਾਵਾ ਕੌਣ ਥੱਲੇਗਾ? ਪੱਧਰੀ ਵਾਲਾ ਨਾਥ ਨੂੰ ਜਫਾ ਲਾਉਣ ਲੱਗਿਆ ਆ, ਪੱਧਰੀ ਵਾਲਾ ਨਾਥ ਨੂੰ ਜਫਾ ਲਾਉਣ ਲੱਗਿਆ ਮੇਰੇ ਵੀਰੋ। ਇਸ ਵੇਲੇ ਬੱਲੇ ਬੱਲੇ ਹੋਈ ਪਈ ਆ, ਪੁਆਇੰਟ ਰੇਡਰ ਨੂੰ ਦੇ ਦਿੱਤਾ ਗਿਆ ਹੈ, ਨੰਬਰ ਰੇਡਰ ਨੂੰ ਦੇ ਦਿੱਤਾ ਗਿਆ ਹੈ। ਹਰ ਨੰਬਰ ਜਿਹੜਾ ਇਸ ਲਈ ਆ ਸਾਬੀ ਵੀ ਅੱਜ ਵੱਖਰੇ ਰੂਪ ਦੇ ਵਿੱਚ ਹੈ। ਸਾਹਮਣੇ ਵੇਖਦਾ ਵੀ ਨੌਜਵਾਨ ਨਾਣੇ ਵਾਲੇ ਨੇ ਮੋਟਿਆਂ ਪੱਟਾਂ ਨੂੰ ਮਾਰੀ ਹੋਈ ਖਿੱਚ, ਲੱਗਿਆ ਪਿਆ ਯੋਰ ਦੋਨੋਂ। kabaddi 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 kabaddi. ਵਾਹ ਓਏ ਨਾਣੇ ਵਾਲਿਆ,
ਪਾਰਕਿੰਗ ਦੇ ਵਿੱਚ ਕੀ ਹੋਈ ਜਾਂਦਾ?
ਸਿਰਾ ਹੋਈ।
ਬਹੁਤ ਬਹੁਤ ਧੰਨਵਾਦ ਹੈ ਪਤਾਰਾ ਸਾਹਿਬ। ਮੈਚ ਚੋਟੀ ਦਾ ਤੇ ਇਧਰਲੇ ਪਾਸੇ ਛੋਟਾ ਸੋਹਣ,
ਦੁੱਲਾ ਤੇ ਸੋਹਣ, ਦੁੱਲਾ ਤੇ ਸੋਹਣ। ਵਾਰਕਿੰਗ ਦੇ ਮੇਲੇ ਦੇ ਤੇਲੂਆ ਚਰਚੇ ਦੁਨੀਆ ਦੇ ਵਿੱਚ ਹੋਣ। ਦੁੱਲਿਆ ਉਹ ਦੁੱਲਿਆ, ਉਹ ਮੇਲਾ ਲੁੱਟ ਲਿਆ ਉਹ ਦੁੱਲਿਆ। ਕੀ ਚੱਕ ਦੇਸ ਰਾਜ ਵਾਲਾ ਐਨ ਮੇਰੇ ਵੀਰੋ ਸਿਰੇ ਦਾ ਮੈਚ ਦੋਨੋਂ ਹੀ ਟੀਮਾਂ ਦੇ ਦਰਮਿਆਨ। ਅਗਲੇ ਮੈਚ ਦੀਆਂ ਟੀਮਾਂ ਵੀ ਜਲਦੀ ਨਾਲ ਪੁੱਜ ਜਾਣਗੀਆਂ। ਪੱਧਰੀ ਵਾਲਾ ਰਾਜਾ ਤੇ ਨਾਥ ਸਿਰਾ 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 ਲੱਗਣ ਲੱਗਿਆ। kabaddi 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 ਮਾਰਕਿੰਗ ਦੇ ਮੇਲੇ ਤੇ। ਵਾਹ ਓਏ ਨਾਥ, ਨਹੀਂ ਰੀਸਾਂ ਤੇਰੀਆਂ। ਆਹ ਮਾਰੀ ਥਾਪੀ ਕਿ ਬਸ ਰੌਲਾ ਹੀ ਨਾਮਾਂ ਦਾ, ਮਾਰਦੇ ਪੱਟਾਂ ਤੇ ਥਾਂ ਮੰਨਿਆ ਜਾਫੀ। ਇਹ ਗੱਡੀਆਂ ਮਾਨ ਸਨਮਾਨ ਦੇ ਵਿੱਚ ਮਿਲੀਆਂ ਨੇ, ਇਹਨੇ ਟਰੈਕਟਰ ਜਿੱਤੇ ਨੇ, ਇਹ ਮਾਝੇ ਦਾ ਮਾਣ ਵਧਾਉਂਦਾ ਹੈ। ਅੱਜ ਦੇ ਟਾਈਮ ਦਾ ਸਿਰੇ ਦਾ ਜਾਫੀ ਖਵਾਉਂਦਾ ਹੈ। ਐਨ ਵੱਡੇ ਵੱਡੇ ਰੇਡਰ ਜਫਾ ਲੱਗਦਾ ਇਸ ਨੌਜਵਾਨ ਖਿਡਾਰੀ ਨੂੰ। ਸਾਹਮਣੇ kabaddi ਪਾਉਣ ਦੇ ਲਈ ਨੌਜਵਾਨ ਸ਼ਾਜੀ ਵਾਧਾ ਹੋਇਆ ਹੈ। ਸ਼ਾਜੀ ਦਾ ਬੋਲਿਆ ਹੋਇਆ ਧਾਵਾ ਹੈ। ਮੀਰਪੁਰੀਆ ਵੀ ਸਿਰਾ ਕਰਾ ਰਿਹਾ ਹੈ। ਆਓ ਲਿਖਾਂ ਵਾਲਾ ਫੇਰ, ਆਓ ਲਿਖਾਂ ਵਾਲਾ ਫੇਰ ਅਮਰਤੌਲਕ ਮੰਗੇ ਗਰੇ।